ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪੰਜ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਗਾਂ ਆ ਤੇ ਬਾਕੀ ਮੱਝਾਂ ਆ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਠੀਕ ਠਾਕ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਮੈਂ ਨਾ ਵੇਖ ਗਿਆ ਸੀ ਮਾਲ ਕੋਈ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਆ, ਕੰਮ ਨਾਲ ਦੇ ਪਾਸੇ ਵੀ ਜੋਰਾਂ ਸ਼ੋਰਾਂ ਚੱਲਣ ਦਿਆ ਬਸ।
ਹਾਂਜੀ ਹਾਂਜੀ, ਜੋਰਾ ਚੱਲਣ ਡਿਆ, ਉਹ ਬਣਾਇਆ ਜੇ ਸ਼ੈੱਡ ਭਾਜੀ, ਤੇ ਉਹ ਫਿਰ ਡੇ ਜੇ ਹੁਣ ਮੈਂ ਕਿਹਾ ਤੂੜੀ ਤਾੜੀ ਆਉਣੀ ਆ, ਤੇ ਫਿਰ ਗਾਂਹ ਤੁਹਾਨੂੰ ਪਤਾ ਹੁਣ ਕੰਮ ਵਧਾਵਾਂਗੇ ਨਾ।
ਠੀਕ ਹੈ। ਅੱਛਾ, ਹੁਣ ਵੱਡਾ ਕਰ ਦੇਣਾ ਉੱਧਰ ਕੰਮ।
ਨਹੀਂ ਕੰਮ ਗਾਂਹ ਡੰਗਰਾਂ ਦਾ ਘੱਟੋ ਘੱਟ ਵੀਹ ਵੀਹ ਪਸ਼ੂ ਤੇ ਪਾਇਆ ਕਰਾਂਗੇ, ਫਿਰ ਹੀ ਸੂਤਰ ਆਉਣਾ।
ਅੱਛਾ, ਵੀਹ ਵੀਹ ਪਸ਼ੂ ਇੱਕੋ ਵੀਡੀਓ 'ਚ।
ਇੱਕੋ ਵੀਡੀਓ 'ਚ ਪਾਇਆ ਕਰਾਂਗੇ ਸਿਆਲ ਆਪਾਂ।
ਠੀਕ ਆ, ਠੀਕ ਠੀਕ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸਦਾ ਫਿਰ। ਹਾਂਜੀ। ਤੇ
ਕੁਛ ਘਰ ਵਾਸਤੇ ਹਰਪ੍ਰੀਤ ਭਾਈ ਇਹ ਅਸੀਂ ਪਸ਼ੂ ਲਾਉਣੇ ਆ ਦਸ ਕੁ, ਤਾਂ ਕਰਕੇ ਡਏ ਆ।
ਅੱਛਾ, ਠੀਕ ਹੈ, ਨਾਲ ਦੁੱਧ ਦਾ ਕੰਮ ਸ਼ੁਰੂ ਕਰ ਦੇਣਾ।
ਨਾਲ ਦੁੱਧ ਦਾ ਕੰਮ ਕਰਾਂਗੇ ਜੀ। ਦੁੱਧ ਦਾ ਫਾਇਦਾ ਬੜਾ ਭਾਜੀ, ਤੁਸੀਂ ਸਿਆਣੇ ਜੀ।
ਹਾਂਜੀ ਹਾਂਜੀ, ਆਹੋ ਚਲੋ ਦੁੱਧ ਦਾ ਫਾਇਦਾ ਹੀ ਹੈ ਤੇ ਤਾਂ ਹੀ ਉਹ ਪਸ਼ੂ ਵਿਕਣ ਦੇ ਨੇ।
ਹਾਂਜੀ, ਨਾਲੇ ਤੁਹਾਨੂੰ ਪਤਾ ਆਪਾਂ ਵਿਹਲੇ ਤਿੰਨ ਹਾਂ ਤਿੰਨ ਚਾਰ ਜਣੇ ਹੈਗੇ ਆ, ਵਿਹਲੇ ਹੈਗੇ ਆ ਨਾ, ਹੋਰ ਕੀ ਕਰਨਾ।
ਠੀਕ, ਵਿਹਲੇ ਤੇ ਨਹੀਂ ਜੀ ਹੈਗੇ ਵੈਸੇ। ਚਲੋ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੰਬਰ ਮੇਰਾ ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ ਜੀ।
ਠੀਕ ਹੈ।
ਹਾਂਜੀ, ਇਹ ਭਰਾ ਆਪਣਾ ਭਾਜੀ ਪ੍ਰਗਟ ਸਿੰਘ, ਇੱਧਰ ਆਓ।
ਠੀਕ ਹੈ।
ਇਹ ਬੜਾ ਸ਼ੌਕੀਨ ਜੇ ਭਾਜੀ ਡੰਗਰਾਂ ਦਾ ਵੀਰ।
ਅੱਛਾ।
ਚਲੋ ਹੁਣ ਇਹ ਗੱਡੀਆਂ ਤੇ ਚੱਲ ਗਿਆ, ਡਰਾਈਵਰ ਵੀਰ ਬਣ ਗਿਆ।
ਅੱਛਾ।
ਇਹਨਾਂ ਦੇ ਘਰ ਮੰਨ ਲਓ ਵੀ ਦੋ ਦੋ ਲੱਖ ਦੀ ਮੈਂ ਆ।
ਅੱਛਾ।
ਹਾਂ, ਇਹ ਮਜੀਠੀਓਂ ਸਾਡੇ ਪਿੰਡ ਆਏ ਆਪਣਾ ਵੀਰ ਹੁਣੀ, ਦੋ ਹਜ਼ਾਰ ਬਾਰਾਂ ਚ ਆਏ।
ਅੱਛਾ। ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਵਧੀਆ। ਬੜੇ ਸ਼ੌਕੀਨ ਅੰਕਲ ਰਵੇਲੇ ਕੋ ਇਹਨਾਂ ਮਾਲ ਲਾਲੂ ਫੁੰਮਣੀਆਂ ਕੋ, ਮੰਨ ਲਓ ਜਿਹੜੇ ਸਿਰੇ ਸਿਰੇ ਦੇ ਬੰਦੇ ਆ, ਉਹਨਾਂ ਕੋਈ ਮਾਲ ਲਿਆਉਂਦੇ ਰਹੇ ਆ।
ਅੱਛਾ। ਅੱਛਾ। ਠੀਕ ਠੀਕ, ਚਲੋ ਸ਼ੌਂਕ ਦਾ ਕੰਮ ਹੈ ਅੱਗੇ।
ਹਾਂ, ਸ਼ੌਕ ਦਾ। ਪਰ ਇਹਨਾਂ ਦੇ ਘਰ ਵੀ ਜਿਹੜੇ ਹੁਣ ਵੀ ਹਰਪ੍ਰੀਤ ਭਾਈ ਪਸ਼ੂ ਆ ਨਾ, ਘੱਟੋ ਘੱਟ ਦੋ ਦੋ ਲੱਖ ਦੇ ਸਾਡੇ ਪਿੰਡ 'ਚ ਇਹਨਾਂ ਦਾ ਲਾਗੇ ਬੰਨੇ ਰਿਕਾਰਡ ਆ।
ਹਾਂਜੀ। ਅੱਛਾ।
ਇਹਨਾਂ ਦਾ ਜਿਹੜਾ ਡੈਡੀ ਹੁੰਦਾ ਸੀ, ਚਲੋ ਉਹਦੀ ਡੈਥ ਹੋ ਗਈ, ਤਾਇਆ ਸੀ ਸਾਡਾ, ਬੜੇ ਬੜੇ ਸੋਹਣੇ ਨੇ, ਉਹਨੇ ਪੈਸੇ ਵੱਲ ਨਹੀਂ ਵੇਖਿਆ, ਪਸ਼ੂ ਬੜੇ ਸਿਰੇ ਦੇ ਲੈਂਦਾ ਹੁੰਦਾ ਸੀ।
ਹਾਂਜੀ। ਠੀਕ ਠੀਕ ਹੈ।
ਹਾਂਜੀ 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 ਭਾਜੀ।
ਠੀਕ ਠੀਕ, ਚਲੋ ਕਰੀਏ ਫਿਰ ਸ਼ੁਰੂ ਆਪਾਂ। ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਇਹ ਕਿੱਥੋਂ ਕੱਢ ਲਿਆਂਦੀ ਜੀ ਵੀਰ ਜੀ ਹਰਕੇ?
ਵੇਖੋ ਹਰਪ੍ਰੀਤ ਭਾਜੀ, ਨਗੀਨਾ ਹੀ ਆ ਕਿ ਨਹੀਂ ਉਹਦਾ, ਪੂਰੀ ਤਗੜੀ ਜੀ।
ਪੂਰੀ ਤਗੜੀ ਮੱਝ ਹੈ ਨਾ ਫਿਰ।
ਹਾਂਜੀ,
ਹਾਂਜੀ, ਤੇ ਹੈਗੀ ਵੀ ਨੀਲੀ,
ਪਿਓਰ ਨੀਲੀ ਰਾਵੀ ਹਰਪ੍ਰੀਤ ਭਾਜੀ, ਤੇ ਬਾਰਡਰ ਏਰੀਏ ਦੀ ਬਿਲਕੁਲ, ਮੰਨ ਲਓ ਤਾਰਾਂ ਦੇ ਨਾਲ, ਮੰਨ ਲਓ ਆਹ ਤਾਰਾਂ ਏ ਤੇ ਇੱਥੇ ਡੇਰਾ ਉਹਨਾਂ ਦਾ।
ਬਾਰਡਰ ਏਰੀਆ ਦੀ ਫਿਰ। ਹਾਂਜੀ। ਠੀਕ ਆ।
ਹਾਂਜੀ, ਤੇ ਵੀਹ ਕਿਲੋ ਦਾ ਰਿਕਾਰਡ ਆ ਮੈਂ ਦਾ ਸੱਜਰ ਦਾ।
ਅੱਛਾ।
ਹਾਂਜੀ, ਤੇ ਹੁਣ ਜਿਹੜੀ ਮੈਂ ਹਰਪ੍ਰੀਤ ਭਾਜੀ ਤੋਕੜ ਆ, ਉਹਨਾਂ ਦੇ ਘਰੋਂ ਆਪਣੇ ਕੋਲ ਆਈ ਮੈਂ ਸਿਰੇ ਚੋ ਗਏ ਆਪਾਂ, ਮੰਨ ਲਓ ਚਾਰ ਸਾਢੇ ਚਾਰ ਕਿਲੋ ਚੋਇਆ ਸੀ, ਨੌ ਕਿਲੋ ਕਹਿੰਦੇ ਸੀ ਆਪਾਂ ਨੂੰ, ਪਰ ਆਪਾਂ ਸੱਤ ਅੱਠ ਕਿਲੋ ਹੀ ਦੱਸਾਂਗੇ, ਕਿਉਂ ਪਰ ਥਾਣ ਕੇ ਟੀਕਾ ਵੀ ਲਵਾ ਸਕਦਾ ਡੰਗਰ।
ਠੀਕ ਆ। ਹਾਂਜੀ। ਠੀਕ ਆ। ਹਾਂਜੀ। ਠੀਕ ਆ। ਠੀਕ ਆ।
ਤੇ ਹਰਪ੍ਰੀਤ ਭਾਜੀ ਨੂੰ ਉਨੱਤੀ ਤਰੀਕ ਨੂੰ ਦੋ ਮਹੀਨੇ ਹੋਣੇ ਟੀਕਾ ਭਰਾਏ ਨੂੰ।
ਅੱਛਾ, ਉਨੱਤੀ ਅਪ੍ਰੈਲ ਨੂੰ।
ਹਾਂਜੀ, ਉਹ ਮੈਨੂੰ ਕਹਿੰਦੇ ਵੀ ਵੀਰ ਤਿੰਨਾਂ ਮਹੀਨਿਆਂ ਦੀ ਜਾ ਕੇ ਮਹੀਂ ਚੈੱਕ ਹੁੰਦੀ ਜੀ, ਕਿਉਂਕਿ ਵੱਡੀ ਮੈਂ ਪਤਾ ਨਹੀਂ ਲੱਗਦਾ ਡਾਕਟਰ ਸਾਹਿਬ ਨੂੰ, ਤੇ ਬਾਕੀ ਕਹਿੰਦੇ ਸੌ ਪਰਸੈਂਟ ਸੂਣ ਵਾਲੀ ਨਿਕਲੂ।
ਅੱਛਾ। ਅੱਛਾ। ਠੀਕ ਹੈ ਜੀ, ਮਤਲਬ ਕਿ ਮਹੀਨੇ ਸਵਾ ਮਹੀਨੇ ਨੂੰ ਚੈੱਕ ਹੋਊਗੀ ਹੁਣ।
ਹਾਂ, ਮਹੀਨੇ ਸਵਾ ਮਹੀਨੇ, ਦੋ ਮਹੀਨੇ ਨੂੰ ਉਨੱਤੀ ਤਰੀਕ ਨੂੰ ਹੋਣੇ ਜੇ। ਤੇ ਜੇ ਕੋਈ ਵੀਰ ਭਰਾ, ਆਪਾਂ ਤੇ ਦੇਣੀ ਉਤਰਾ ਹੀ, ਤੇ ਕੋਈ ਵੀਰ ਭਰਾ ਮੰਨ ਲਓ ਆਪਣੇ ਕੋਲ ਲੈ ਜੇ, ਤੇ ਉਹ ਬੇਸ਼ੱਕ ਮਹੀਨੇ ਨੂੰ ਜਾ ਕੇ ਚੈੱਕ ਕਰਾ ਲੇ, ਤੇ ਸੌ ਪਰਸੈਂਟ ਮਹੀਂ ਸੂਣ ਵਾਲੀ ਆ।
ਠੀਕ ਆ। ਹਾਂਜੀ। ਹਾਂਜੀ। ਠੀਕ ਹੈ ਜੀ। ਲਿਆ ਖੋਲੋ ਫਿਰ ਤੋਰੀਏ।
ਹਾਂਜੀ, ਖੋਲ ਦੇਣੇ ਹਰਪ੍ਰੀਤ ਭਾਜੀ।
ਬਾਕੀ ਰੇਟ ਇਹਦਾ ਖਾਲੀਆਂ ਵਾਲਾ ਹੀ ਹੋਊਗਾ ਤੇ ਦੇਣੀ ਵੀ ਖਾਲੀਆਂ 'ਚ ਹੀ ਆ।
ਹਾਂ, ਨਹੀਂ ਨਹੀਂ, ਆਪਾਂ ਉਤਰਾ ਹੀ ਦੇਣੀ ਜੀ।
ਚੈੱਕ ਪਾਸ ਦੀ ਨਹੀਂ ਕੋਈ ਗਰੰਟੀ। ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਵੱਡੀ ਮੱਝ ਆ ਜਿਹੜੀ, ਚੰਗੇ ਰਿਕਾਰਡ ਵਾਲੀ ਆ, ਗਾਂ ਵੀ ਚੰਗੇ ਬੱਚੇ ਲੈਣ ਵਾਲੀ। ਜੇ ਕਿਸੇ ਵੀਰ ਨੇ ਚੰਗੇ ਬੱਚੇ ਲੈਣੇ ਆ, ਨੀਲੀ ਦੀ ਬਰੀਡ ਤਿਆਰ ਕਰਨੀ ਆ ਤੇ ਉਹਨਾਂ ਵੀਰਾਂ ਵਾਸਤੇ ਚੰਗੀ ਆ।
ਲੈ ਲਓ ਹਰਪ੍ਰੀਤ ਭਾਜੀ, ਮੇਰੇ ਜਿਹੜੀ ਜਿਲਚੀ ਸਹੀ ਹੈ ਕਿ ਨਹੀਂ?
ਆ ਜਾਓ, ਲੈ ਆਓ ਜੀ। ਚੰਗੇ ਕੱਦ ਕਾਠ ਵਾਲੀ ਮੱਝ ਆ ਜਿਹੜੀ,
ਪਿਓਰ ਨੀਲੀ ਰਾਵੀ ਦੀ।
ਨਿਸ਼ਾਨੀਆਂ ਸਾਰੀਆਂ ਹੀ ਪੂਰੀਆਂ ਇਹਦੇ 'ਚ ਨੀਲੀ ਦੀਆਂ। ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਹਰਪ੍ਰੀਤ ਭਾਜੀ, ਵੀਹ ਕਿਲੋ ਦੁੱਧ ਮੱਝ ਨੇ ਦਿੱਤਾ ਜੀ ਤਾਜੀ ਨੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਜੀ ਅੱਸੀ ਹਜ਼ਾਰ ਜੀ।
ਅੱਛਾ,
ਹਾਂਜੀ, ਇਹ ਪਝੱਤਰ ਦੀ ਆਪਾਂ ਦੇ ਦਿੰਦੇ, ਕਿਉਂਕਿ ਸੱਠ ਪੈਂਹਠ ਹਜ਼ਾਰ ਦੀ ਉਦਾਂ ਹੀ ਆ ਮੈਂ।
ਪਝੱਤਰ ਹਜ਼ਾਰ ਦੀ ਦੇਣੀ। ਹਾਂਜੀ, ਕੋਈ ਆਣ ਕੇ ਵੇਖੇ ਇੱਕ ਵਾਰੀ ਹਨਾ।
ਆਣ ਕੇ ਕੋਈ ਵੇਖੇ, ਪਸੰਦ ਜ਼ਰੂਰ ਆਊਗੀ ਮੈਂ।
ਠੀਕ ਹੈ। ਤੇ ਵਿੱਚ ਹੋਰ ਕਰਨਾ ਮਾਨਤਨ, ਬਹੱਤਰ ਦੀ ਦੇ ਦਈਏ।
ਹਾਂਜੀ, ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ, ਪੂਰੇ ਸੱਤਰ ਦੀ ਹਾਂ ਨਾ ਹੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਬਾਕੀ ਚਲੋ ਕੋਈ ਵੀਰ ਆਪਣੀ ਆਣ ਕੇ।
ਬਾਕੀ ਇਹ ਗੱਲ ਹੈਗੀ, ਕੋਈ ਵੀਰ ਭਰਾ ਲੈ ਜੇ ਮੈਂ ਗਾਂ ਦੋ ਢਾਈ ਲੱਖ ਦੀ ਆ।
ਹਾਂਜੀ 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 ਹਾਂਜੀ, ਉਹ ਤੇ ਚਲੋ ਤਿਆਰ ਹੋਈ ਤੇ।
ਹਰਪ੍ਰੀਤ ਭਾਜੀ, ਹੈਗੀ ਕਿ ਨਹੀਂ ਉਦਾਂ ਸੱਚਾ ਤਿਆਰ ਹੋਈ ਮੈਂ ਹੈਗੀ ਕਿ ਨਹੀਂ ਇੰਨੇ ਦੀ?
ਹਾਂਜੀ,
ਹਾਂਜੀ,
ਤੇ ਹੁਣ ਆ ਗਈ ਆ ਤਾਜੀ ਸੂਈ ਜੇ।
ਇਹਨੂੰ ਕੱਲ ਰਾਤ ਦੀ ਸੂਈ ਜੀ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ,
ਤੇ ਠੀਕ ਆ,
ਨਾੜੂ ਦੇ ਹੀ ਬੱਚਾ ਗਿੱਲਾ ਹੀ ਨਾੜੂ ਜੀ ਨਾਲ। ਆ ਵੇਖ ਲਓ, ਤਾਜੀ ਸੂਈ ਹੈ, ਬੋਲਾ ਹੋਇਆ ਇਹਦੇ ਥੱਲੇ ਉਹ ਅੱਠ ਨੌ ਕਿਲੋ ਝੋਟੀ ਦੇ।
ਠੀਕ ਆ।
ਹਾਂਜੀ,
ਤੇ ਬੱਚਾ ਕੀ ਜਿਹਦੇ ਮਗਰ?
ਬੱਚਾ ਕੱਟਾ ਜੀ ਦਿਖਾ ਦਿੰਦੇ ਆਪਾਂ ਮਗਰੋਂ।
ਆਹੋ ਕੱਟਾ ਜੀ,
ਹਾਂ, ਬਿਲਕੁਲ ਤਾਜੀ ਆ, ਨਾੜੂ ਤੇ ਬੱਚਾ ਭਾਜੀ, ਵਿਖਾ ਦਾਂ ਠਾ ਕੇ।
ਦਿਖਾ ਦਿਓ ਇੱਕ ਵਾਰੀ।
ਹਾਂਜੀ, ਬਿਲਕੁਲ ਨਾੜੂ ਤੇ ਹੀ ਜੀ।
ਹਾਂ, ਤਾਜ਼ਾ ਹੀ ਬੱਚਾ ਜੀ।
ਹਾਂਜੀ, ਆਈ ਚਲੋ ਉੱਠ, ਰੱਜਿਆ ਦੁੱਧ ਨਾ ਭਾਜੀ ਯਾਰ ਪੀਰਾ ਵੇਖੋ।
ਹਾਂ, ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਨਾਲ ਹੀ
ਹਾਂਜੀ ਹਾਂਜੀ, ਇਹ ਤੋੜ ਦਈਏ ਭਾਜੀ, ਇਹ ਵੀ ਹੁਣ ਇਹ ਜਿਵੇਂ ਆਈ ਜੀ।
ਤੋਰੋ ਹੈ ਇੱਕ ਵਾਰੀ। ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ ਬਾਰਾਂ ਤੋਂ ਪਲੱਸ ਹੀ ਜਾਊ ਝੋਟੀ, ਚੋਣ ਚੋਆ ਦੀ ਬੜੀ ਚੰਗੀ ਜੀ।
ਬਾਰਾਂ ਲੀਟਰ ਦੇ ਕਰੀਬ ਦੁੱਧ ਜੇ।
ਬਾਰਾਂ ਦੇ ਕਰੀਬ ਮੰਨ ਲਓ ਚਵਾਈ ਜਾਊਗੀ ਝੋਟੀ।
ਠੀਕ ਆ,
ਹਾਂਜੀ, ਐਨੂੰ ਆਪਣੇ ਭਾਈ ਤੋੜ ਦੇਣਾ।
ਤੋਰ ਤੋ ਤੋਰ।
ਇਹ ਲੱਪਾ ਲੁੱਪਾ ਲਾਇਆ, ਝੋਟੀ ਸੂਈ ਆ ਤੁਹਾਡੀ।
ਬਾਕੀ ਜੇ ਦਿਹਾੜੀ ਡੰਗ ਦੀ ਸੂਈ ਆ।
ਐਨੂੰ
ਤੇ ਹੁਣ ਮੌਕੇ ਤੇ ਅੱਠ ਲੀਟਰ ਚਵਾ ਦੋਗੇ?
ਭਾਜੀ ਭਾਵੇਂ ਦੋ ਟਾਈਮ ਵੀਰ ਕੋ ਤਿੰਨ ਟਾਈਮ ਚੋਵੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਇਹਦਾ ਮੁੱਲ ਜੇ ਪਚਾਸੀ ਹਜ਼ਾਰ ਤੇ ਆਪਾਂ ਲਾਸਟ ਬਿਆਸੀ ਦੀ ਦੇ ਦਈਏ।
ਅੱਛਾ, ਵੇਖ ਲਓ ਤੁਹਾਡੀ ਮਰਜ਼ੀ ਆ ਕਿ ਅੱਸੀ ਦੀ ਦੇ ਦਈਏ ਪੂਰੇ ਦੀ ਫਿਰ?
ਨਹੀਂ, ਤੁਸੀਂ ਦੱਸ ਦਿਓ। ਚਲੋ ਅੱਸੀ ਦੀ ਦੇ ਦਿਓ ਭਾਜੀ।
ਠੀਕ ਆ।
ਬਾਕੀ ਵੇਖ ਲਓ, ਨਵੀਂ ਝੋਟੀ ਆ ਤੇ ਨਾੜੂ ਦੇ ਬੱਚਾ ਏ।
ਹਾਂਜੀ ਹਾਂਜੀ, ਠੀਕ ਹੈ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਬਾਰਾਂ ਕਿਲੋ ਭਾਜੀ ਆਰਾਮ ਨਾਲ ਕਰ ਜੂ ਜੇ ਇੱਕ ਦੋ ਦਿਨਾਂ ਦੀ ਸੂਈ ਥੱਲੇ ਅੱਠਾਂ ਤੋਂ ਪਲੱਸ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇੱਕ ਦੋ ਦਿਨ ਹੀ ਅਜੇ, ਦੋ ਕੁ ਦਿਨਾਂ ਦੇ ਲਾਗੇ ਬੰਨੇ ਕੋਈ।
ਆ ਤਾਜੀ ਬਿਲਕੁਲ ਸੂਈ ਆ, ਵੇਖ ਲਓ, ਲ- ਲੱਪਾ ਵੀ ਨਹੀਂ ਚੁੱਕਿਆ ਮੈਂ ਨੇ ਪੂਰਾ।
ਹਾਂਜੀ, ਕੋਈ ਦੋ ਦਿਨਾਂ ਦੇ ਲਾਗੇ ਬੰਨੇ ਜਿਹੜਾ ਸੂਈ ਨਾ ਹੋ ਗਿਆ ਹੋਊਗਾ।
ਹਾਂਜੀ ਹਾਂਜੀ, ਆ ਵੇਖ ਲਓ ਜੀ, ਪਛਾੜੀ ਵੀ ਉਸੇ ਤਰ੍ਹਾਂ ਢਿੱਲੀ ਜੀ। ਓਏ ਬੋਲਾ ਵੀਰ ਬਣਾ ਲੇ।
ਹਾਂਜੀ ਹਾਂਜੀ।
ਹਾਂਜੀ,
ਤੇ
ਇਹ ਵਿਕੀ ਜੇ ਭਾਜੀ, ਇਹ ਵਿਕੀ ਜੀ।
ਅੱਛਾ, ਇਹ ਵੇਗੀ ਆ, ਇਹ ਗੱਭਣ ਆ?
ਨਹੀਂ, ਇਹ ਸੂਈ ਜੇ।
ਅੱਛਾ।
ਇਹ ਨਾ ਆਪਣੇ ਵੀਰ ਆ ਜਲੰਧਰ ਦੇ ਲਾਗੋਂ, ਧਾਲੀਵਾਲ ਪਿੰਡ ਆ ਉਹਨਾਂ ਦਾ।
ਹਾਂਜੀ, ਠੀਕ ਆ।
ਪਰਸੋਂ ਮੇਰੇ ਕੋਲ ਤਿੰਨ ਮਈਆਂ ਲੈ ਗਏ ਸੀ ਵੀਰ ਹੁਣੀ ਤੇ ਜੋੜਾ ਖੜਿਆ ਸੀ ਤੇ ਜੀ ਇਹ ਲਈ ਵੀਰ ਉਹਨਾਂ ਨੇ ਪੈਸੇ ਦੇ ਗਏ ਆ।
ਹਾਂਜੀ। ਅੱਛਾ। ਅੱਛਾ।
ਇੱਕ ਮੈਂ ਕਹਿੰਦੇ ਵਿੱਚ ਨਾਲ ਹੋਰ ਪਾ ਕੇ ਤੇ ਆਪਾਂ ਫਿਰ ਲੈ ਜਾਵਾਂਗੇ, ਇਹ ਜੋੜਾ ਹੀ ਖੜਨਾ ਜੀ।
ਅੱਛਾ, ਫਿਰ ਜੋੜਾ ਖੜਨਾ ਆ। ਠੀਕ ਆ।
ਹਾਂਜੀ
ਤੇ ਬਾਕੀ ਮੱਝ ਦੇ ਆ ਵੀ ਚੰਗੇ ਕੱਦ ਕਾਠ ਵਾਲੀ ਜੀ।
ਹਾਂਜੀ, ਵੇਖੋ ਭਾਜੀ, ਸਿਰਾ ਹੀ ਜੀ, ਵੇਖ ਲਓ, ਇਹ ਦੇਣੇ ਦੇ ਪੰਦਰਾਂ ਹੈਗੇ ਜੀ।
ਠੀਕ ਹੈ ਜੀ।
ਹਾਂਜੀ, ਖੋਲ ਕੇ ਵਿਖਾਵਾਂ ਭਾਜੀ?
ਤੋਰੋ ਹਾਂ ਇੱਕ ਵਾਰੀ ਇਹਨੂੰ।
ਤੋਰ ਦਿੰਨੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਜੀ ਅਠਾਰਾਂ ਕਿਲੋ ਦੀ ਮਾਲਕ ਜੇ ਮੈਂ।
ਠੀਕ ਆ।
ਹਾਂਜੀ, ਉਧਰੋਂ ਹਰਿਆਣਿਓਂ ਆਈ ਸੀ ਪਹਿਲੇ ਸੂਏ।
ਬਾਕੀ ਕੱਦ ਕਾਠ 'ਚ ਚੰਗੀ ਆ ਇਹ ਵੀ।
ਕੱਦ ਕਾਠ ਇਹਦਾ ਵੀ ਨੀਲੀ ਜਿੱਡਾ ਹੀ ਜੀ। ਇਹ ਪਿਓਰ ਮੋਹਰਾ ਨਸਲ ਜੇ।
ਹਾਂਜੀ,
ਹਾਂਜੀ,
ਆਜੋ ਲੈ ਆਓ ਜੀ। ਬਾਕੀ ਕੋਈ ਵੀ ਪਸ਼ੂ ਖੜਨਾ ਹੁੰਦਾ ਵਾ, ਆਪਣਾ ਆਣ ਕੇ ਵੇਖ ਚਾਖ ਕੇ ਆਪਣੀ ਮਰਜ਼ੀ ਦੇ ਨਾਲ ਖੜਿਆ ਕਰੋ, ਸਾਰੀਆਂ ਚੀਜ਼ਾਂ ਵੇਖ ਕੇ। ਕਈ ਚੀਜ਼ਾਂ ਸਾਡੇ ਤੋਂ ਵੀ ਦੱਸਣ ਵਾਲੀਆਂ ਜਾਂ ਵਿਖਾਉਣ ਵਾਲੀਆਂ ਰਹਿ ਜਾਂਦੀਆਂ ਵਾ। ਜਿੰਨੇ ਪੈਸੇ ਖਰਚਣੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜ ਕੇ ਕਰਕੇ ਖੜਨ ਦੀ। ਤੇ ਇਹਦੇ ਵੀ ਥਣ ਤੁਹਾਨੂੰ ਲਾਗੇ ਦਿਖਾ ਦਈਏ, ਥੋੜਾ ਡਰਦੀ ਆ ਸਾਡੇ ਤੋਂ। ਬਾਕੀ ਮਿਲਕ ਮੇਨ ਇਹਦੀ ਵੀ ਚੰਗੀ ਆ। ਤੇ ਵੀਰ ਜੀ, ਇਹਦਾ ਮੁੱਲ ਕਿੰਨਾ ਜੇ ਫਿਰ?
ਇਹ ਤਾਂ ਭਾਈ ਜੇ ਮੰਨ ਲਓ ਮਹੀਂ ਹੋਵੇ ਆਤਾ ਤੇ ਫਿਰ ਤੇ ਡੇਢ ਲੱਖ ਦੀ ਆ।
ਹਾਂਜੀ।
ਹੁਣ ਮਹੀਂ ਦਾ ਮੁੱਲ ਹੈਗਾ ਜੇ ਇੱਕ ਲੱਖ ਤੇ ਦਸ ਹਜ਼ਾਰ, ਇੱਕ ਪੰਜ ਦੀ ਦੇ ਦਈਏ ਆਪਾਂ।
ਅੱਛਾ, ਇੱਕ ਪੰਜ ਵਿੱਚੋਂ ਕਰਦੀ ਹੈ ਕਮਾਨ ਤਨ, ਇੱਕੋ ਗੱਲ ਕਰਦੀ ਹੈ ਫਿਰ, ਪੂਰੇ ਦੀ ਕਰਦੀ ਹੈ ਫਿਰ।
ਕਰ ਦੋ ਆਪ ਹੀ ਜਿੰਨਾ ਕਰਨਾ ਜੀ, ਇੱਕੋ ਹੀ ਕਰ ਦੋ ਭਾਈ, ਪੂਰੇ ਲੱਖ ਦੀ ਦੇ ਦਿੰਦੇ ਮੈਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਸਾਹੀਵਾਲ ਗਾਂ ਜੀ,
ਸਹੀ ਹਾਲ ਬੈਠ ਜੀ। ਵੇਖੋ,
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਭਾਜੀ ਹਫਤਾ ਹੋ ਗਿਆ ਜੀ ਸੂਈ ਨੂੰ। ਵੱਛੀ ਇਹਦੇ ਮਗਰ ਬੜੀ ਸ਼ਾਨਦਾਰ ਜੀ।
ਠੀਕ ਆ।
ਹਾਂਜੀ, ਦੁੱਧ ਭਾਜੀ ਸੋਲਾਂ ਤੋਂ ਪਲੱਸ ਹੀ ਹੋਊ, ਆਪਾਂ ਸੋਲਾਂ ਹੀ ਦੱਸਾਂਗੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ? ਠੀਕ ਆ।
ਹਾਂਜੀ, ਤੋਰ ਦਿੰਦੇ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੁੱਧ ਇਹਦੇ ਕੋਲ ਮੌਕੇ ਤੇ ਸੋਲਾਂ ਲੀਟਰ ਜਿਹੜਾ ਦੱਸਦੇ ਆ। ਬਾਕੀ ਕੋਈ ਵੀਰ
ਆਪਣੀ ਤਸੱਲੀ ਕਰੇ, ਦੋ ਤਿੰਨ ਟਾਈਮ ਫੇਰ ਖੜੇ ਕਿ ਨਹੀਂ ਭਾਜੀ?
ਆਪਣੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਜਿਹਨੇ ਪੈਸੇ ਖਰਚਣੇ ਆ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਚੀਜ਼ਾਂ ਵੇਖ ਚਾਖ ਕੇ ਖੜਨ ਦੀ।
ਜਿਹਨੇ ਪੈਸੇ ਦੇਣੇ ਆ ਉਹਦਾ ਫਰਜ਼ ਵੀ ਬਣਦਾ। ਬਾਕੀ ਹਰਪ੍ਰੀਤ ਭਾਜੀ, ਉਹ ਨਿਆਣਾ ਵੀ ਨਹੀਂ ਪਾਉਣ ਦੀ ਲੋੜ। ਹਾਂਜੀ, ਨਾ ਰੱਸੀ ਵੀ ਨਹੀਂ ਪਾਉਣ ਦੀ ਲੋੜ, ਠੰਡੀ ਸੀਲ ਆ।
ਅੱਛਾ, ਰੱਸੀ ਵੀ ਨਹੀਂ ਪਾਉਂਦੀ ਲੋ। ਬਾਕੀ ਇਹਦੇ ਮਗਰ ਵੱਛੀ ਸਾਹੀਵਾਲ ਸੋਹਣੀ ਆ। ਆਹ ਵੱਛੀ ਜਿਹੜੀ ਇਹਦੇ ਕਾਫੀ ਪਿਆਰੀ ਵੱਛੀ ਆ ਜਿਹੜੀ ਇਹਦੇ ਮਗਰ।
ਵੱਛੀ ਵੇਖੋ ਭਾਜੀ ਕਿੱਡੀ ਇਹਦੇ ਮਗਰ ਸ਼ਾਨਦਾਰ ਜੀ। ਹਾਂਜੀ,
ਤੇ ਵੀਰ ਜੀ, ਇਹਦਾ ਮੁੱਲ ਫਿਰ ਕਿੰਨਾ ਰੱਖਣਾ ਜੀ?
ਮੁੱਲ ਹੀ ਹਰਪ੍ਰੀਤ ਭਾਈ ਸੱਠ ਕਰ ਲਈਏ, ਭਾਵੇਂ ਪਚਵੰਜਾ ਕਰ ਲਈਏ, ਬਵੰਜਾ ਦੀ ਦੇ ਦਈਏ,
ਹਾਂਜੀ, ਬਵੰਜਾ ਹਜ਼ਾਰ ਦੀ ਕਿ ਪੂਰੇ ਪੰਜਾਹ ਦੀ ਦੇ ਦਈਏ ਫਿਰ?
ਪੰਜਾਹ ਦੀ ਦੇ ਦਈਏ। ਪਰ ਜਿਹੜਾ ਪੰਜਾਹ ਦੀ ਵੈੜ ਆ ਜੀ, ਦੁੱਧ ਵੀਹ ਕਿਲੋ ਪਾਈ ਜਾਣਾ ਵੈੜ ਨੇ।
ਠੀਕ ਹੈ ਜੀ।
ਇਹ ਆ ਵੀ ਇਹ ਗਰਮੀਆਂ ਵਾਲੀ ਵੈੜ ਆ, ਦੁੱਧ ਮਈਆਂ ਵਰਗਾ ਹਰਪ੍ਰੀਤ ਭਾਜੀ।
ਤੇ ਦੁੱਧ ਵੀ ਮੱਝਾਂ ਵਰਗਾ। ਠੀਕ ਹੈ ਜੀ।
ਇਹਦੀ ਹਿਸਾਬ ਲਾ ਲਓ, ਸਵੇਰੇ ਮੈਂ ਫੈਂਟ ਕਢਾਈ ਪੰਜ ਪੰਜ ਆਈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਬਸ ਵੀਰ ਜੀ ਇਹੋ ਹੀ ਆ ਵੀ ਆਪਣੀ ਆਣ ਕੇ ਤਸੱਲੀ ਕਰਕੇ ਤੇ ਫਿਰ ਪ- ਪਸ਼ੂ ਖੜਿਆ ਕਰੋ, ਆਪਣੀ ਮਰਜ਼ੀ ਨਾਲ ਖੜਿਆ ਕਰੋ, ਲੈ ਜਾਓ, ਨਾ ਕੋਈ ਸਾਨੂੰ ਦੋਸ਼ ਦੇਵੇ, ਨਾ ਕੋਈ ਹਰਪ੍ਰੀਤ ਭਾਜੀ ਨੂੰ ਮੁੜ ਕੇ ਫੋਨ ਕਰੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰਨਾ ਨਾ, ਚੰਗਾ ਲੱਗੇ ਤੇ ਲੈ ਜੇ, ਨਹੀਂ ਚੰਗਾ ਲੱ
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੀ ਆਣ ਕੇ ਵੀ ਤਸੱਲੀ ਕਰੇ, ਤੇ ਜੇ ਮੰਨ ਲਓ ਸਾਡੀ ਗਰੰਟੀ ਤੇ ਖੜਦਾ ਕੋਈ, ਉਹ ਤੇ ਚਲੋ ਸਾਡਾ ਵੀ ਫਰਜ਼ ਬਣਦਾ ਵੀ ਅਗਲੇ ਨੂੰ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਕਿ ਨਹੀਂ? ਠੀਕ ਹੈ ਭਾਈ।
ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।